ਸਤਿ ਸ਼੍ਰੀ ਅਕਾਲ ਗਾਇਸ। ਸੋ ਅੱਜ ਆਪਾਂ ਚੱਲੇ ਹਾਂ ਮਾਧੋਪੁਰ, ਜਿੱਥੋਂ ਮੇਨ ਪਾਣੀ ਸ਼ੁਰੂ ਹੋਇਆ ਸੀ ਰਾਵੀ ਹੈ, ਜਿੱਥੇ ਜਿੱਥੋਂ ਡੈਮ ਟੁੱਟਿਆ ਸੀ MADHOPUR DAM, ਤੇ ਆਪਣਾ ਪਾਣੀ ਗਿਆ ਸੀ ਅਜਨਾਲੇ, ਰਮਦਾਸ, ਡੇਰਾ ਬਾਬਾ ਨਾਨਕ, ਗੁਰਦਾਸਪੁਰ ਵਾਲੇ ਸਾਰੇ ਇਲਾਕੇ ਲੈ ਗਿਆ ਜਿਹੜਾ। ਤੇ ਮਾਧੋਪੁਰ ਤੋਂ ਸ਼ੁਰੂ ਹੁੰਦੀ ਰਾਵੀ ਤੇ ਅੱਜ ਹੁਣ ਪਾਣੀ ਸੁਕਾਤਾ ਹੈ ਯੂਪੀਡੀਸੀ 'ਚ। ਕੰਮ ਲੱਗਿਆ ਹੈ ਨਹਿਰਾਂ ਦਾ ਤੇ ਤੁਹਾਨੂੰ ਦੱਸਦੇ ਪੁਲ ਕਿੰਨੇ ਕਿੰਨੇ ਟੁੱਟੇ ਆ।
ਹੁਣ ਆਪਾਂ ਮਾਧੋਪੁਰ ਤੋਂ ਥਰਿਆਲ ਵਾਲੇ ਸਿੰਗਲ ਰੋਡ 'ਤੇ ਆ ਗਏ ਹਾਂ, ਕਿਉਂਕਿ ਆਪਾਂ ਹਾਈਵੇ ਵੱਲੋਂ ਤਾਂ ਨਹੀਂ ਗਏ ਕਿਉਂਕਿ ਉੱਥੇ ਕੰਮ ਚੱਲ ਰਿਹਾ ਸੀ ਪੁਲਾਂ ਦਾ, ਜਿਹੜਾ ਮਾਧੋਪੁਰ ਨੂੰ ਪੁਲ ਜਾਂਦੇ ਆ, ਸ਼ਾਇਦ ਉੱਥੇ ਪੁਲ ਦਾ ਕੰਮ ਚੱਲ ਰਿਹਾ ਅਤੇ ਉੱਥੋਂ ਲੰਘਣ ਨਾ ਦੇਣ, ਤਾਂ ਇਸ ਕਰਕੇ ਅਸੀਂ ਥਰਿਆਲ ਵਾਲੇ ਪਾਸੋਂ ਜਾ ਰਹੇ ਹਾਂ, ਜਿੱਧਰੋਂ ਸਿੰਗਲ ਰੋਡ ਪੈਂਦਾ। ਬਸ ਹੁਣ ਪਹੁੰਚ ਕੇ ਤੁਹਾਨੂੰ ਮਿਲ।
ਹੁਣ ਫਿਲਹਾਲ ਮੈਂ ਖੜ੍ਹਾ ਹਾਂ ਮਾਧੋਪੁਰ ਰਾਵੀ ਦਰਿਆ ਦੇ ਬਿਲਕੁਲ ਕੰਢੇ। ਦੇਖ ਸਕਦੇ ਹੋ ਉਹ ਪਾਸੇ ਜਿਹੜਾ ਤੁਸੀਂ ਇਲਾਕਾ ਦੇਖ ਸਕਦੇ ਹੋ, ਉਹ ਜੰਮੂ ਐਂਡ ਕਸ਼ਮੀਰ the border ਹੈ, ਮਤਲਬ ਲਖਨਪੁਰ। ਅਤੇ ਉਹ ਦੇਖ ਸਕਦੇ ਹੋ ਗੱਡੀਆਂ ਲੰਘ ਰਹੀਆਂ, ਉਹ ਆ ਮੇਨ ਪੁਲ ਲਖਨਪੁਰ ਵਾਲਾ, ਕਠੂਏ ਨੂੰ ਜਾਂਦਾ ਜਿਹੜਾ। ਉਹ ਰੇਲਵੇ ਲਾਈਨ ਜਿੱਥੇ ਤੁਸੀਂ ਕਰੋਸ ਕਰੂਸ ਵਾਲਾ ਬ੍ਰਿਜ ਦੇਖ ਰਹੇ ਹੋ। ਅਤੇ ਆਹ ਥੱਲੇ ਦੇਖ ਸਕਦੇ ਹੋ ਕੰਮ ਲੱਗਾ, ਚੈਨ ਵਾਲੀ ਮਸ਼ੀਨਾਂ ਲੱਗੀਆਂ। ਅਤੇ ਇੱਥੋਂ ਉਦੋਂ ਪਾਣੀ ਆਇਆ ਸੀ, ਉਦੋਂ ਕਿੰਨਾ ਪਾਣੀ ਸੀ, ਹੁਣ ਬਿਲਕੁਲ ਸ਼ਾਂਤ ਆ ਰਾਵੀ। ਉਦੋਂ ਕੀ ਮੰਜ਼ਰ ਬਣਿਆ ਸੀ। ਇੱਧਰ ਹਾਲੇ ਵੀ ਕੰਮ ਲੱਗਾ ਵਾ, ਜਿਹੜਾ ਤੁਹਾਨੂੰ ਮੈਂ ਸ਼ਾਹਪੁਰ ਕੰਡੀ ਦਾ ਡੈਮ ਦੱਸਿਆ। ਅਤੇ ਹੁਣ ਪਾਣੀ ਬਿਲਕੁਲ ਸ਼ਾਂਤ ਹੈ, ਪਰ ਫਲੋ ਹਾਈ ਵੀ ਚੱਲ ਰਿਹਾ, ਦੇਖ ਸਕਦੇ ਹੋ ਵਾਈਟ ਵਾਈਟ ਜਿਹੜਾ, ਉਹ ਪਾਰੋਂ ਗੱਡੀਆਂ ਆ ਰਹੀਆਂ। ਠੀਕ ਹੈ, ਹੁਣ ਅੱਗੋਂ ਜਾ ਕੇ ਦੱਸਦੇ ਹਾਂ ਜਿੱਥੋਂ ਮੇਨ ਜਦੋਂ ਯੂ ਬੀ ਡੀ ਸੀ ਟੁੱਟੀ ਸੀ, ਜਦ ਜਿਹੜੇ ਪਿੰਡਾਂ 'ਚ ਪਾਣੀ ਗਿਆ ਸੀ, ਜਦਾਤੇਪੁਰ ਹੋ ਗਿਆ, ਭੂ ਆਪਣੇ ਭੂਰਚੱਕ ਹੋ ਗਿਆ, ਬੇੜੀਆਂ, ਅਤੇ ਉਹ ਜਿਹੜੀ ਨਹਿਰ ਜਿੱਧਰੋਂ ਜਿੱਧਰੋਂ ਨਿਕਲਦੀ ਹੈ ਮਾਧੋਪੁਰ ਮੇਨ, ਉੱਥੇ ਪੁਲ ਪਾਣੀ ਟੱਪਿਆ ਸੀ। ਤੁਸੀਂ ਇੱਕ ਵੀਡੀਓ ਦੇਖੀ ਹੋਣੀ, ਬੜਾ ਪਿਆਰ ਦਿੱਤਾ ਤੁਸੀਂ ਉਹ ਵੀਡੀਓ ਨੂੰ, ਅਤੇ ਉਹ ਵੀਡੀਓ ਦੇ ਨਾਲ ਮੈਂ ਕਲਿੱਪ ਵੀ ਅਟੈਚ ਕਰ ਦਾਂਗਾ ਕਿੱਦਾਂ ਪਾਣੀ ਆਉਂਦਾ ਸੀ ਅਤੇ ਹੁਣ ਉਹ ਕਿੱਦਾਂ ਦੀ ਹੋ ਗਈ ਹੈ। ਉੱਥੇ ਵੀ ਕੰਮ ਲੱਗਾ ਵਾ ਅਤੇ ਹੁਣ ਆਪਾਂ ਚੱਲਦੇ ਹਾਂ ਉੱਧਰ। ਹੁਣ ਆਪਾਂ ਪਹੁੰਚ ਚੁੱਕੇ ਹਾਂ ਉੱਥੇ ਜਿੱਥੋਂ ਮੀਨਸ ਕਿ ਯੂ ਬੀ ਡੀ ਸੀ 'ਚ ਪਾਣੀ ਜਾਂਦਾ। ਉਹ ਦੇਖ ਸਕਦੇ ਸਾਹਮਣੇ ਯੂ ਬੀ ਡੀ ਸੀ ਵਾਲਾ ਪੁਲ, ਠੀਕ ਹੈ, ਜਿੱਥੋਂ ਪਾਣੀ ਉਛਲਿਆ ਸੀ। ਇਹ ਦੇਖ ਸਕਦੇ ਕੋਰਲ ਰਿਵਰ ਜਿਹੜਾ ਬਿਲਕੁਲ ਆਪਣੇ ਰਿਵਰ ਦੇ ਕੰਢੇ ਆ। ਦੇਖ ਸਕਦੇ ਹੋ ਇਹਦੇ ਵੀ ਅੰਦਰ ਪਾਣੀ ਆ ਗਿਆ ਸੀ ਜਦੋਂ ਹੜ੍ਹ ਆਇਆ ਸੀ, ranjitsagar dam ਤੋਂ ਪਾਣੀ ਛੱਡਿਆ ਸੀ। ਹੁਣ ਬਿਲਕੁਲ ਸ਼ਾਂਤ ਹੋ ਗਿਆ। ਤੇ ਦੇਖ ਸਕਦੇ ਹੋ ਇੱਥੋਂ ਪਾਣੀ ਟੱਪਦਾ ਸੀ। ਮੈਂ ਤੁਹਾਨੂੰ ਇੱਕ ਵੀਡੀਓ ਦੀ ਕਲਿੱਪ ਲਾ ਦਾਂਗਾ। ਇੱਥੇ ਨਾ ਇੱਕ ਪਾਰਕ ਵੀ ਹੁੰਦਾ ਰਿਹਾ, ਉਹ ਦੇਖੋ ਪਾਰਕ ਵਾਲੀ ਲੋਕੇਸ਼ਨ, ਜਿੱਥੇ ਉਹ ਪੱਥਰ ਪਏ ਆ ਨਾ ਸਾਹਮਣੇ, ਉੱਥੇ ਪਾਰਕ ਸੀ। ਤੇ ਆਹ ਦੇਖ ਸਕਦੇ ਹੋ ਰਾਹ ਦਾ ਹਾਲ, ਨਵੀਂ ਸੜਕ ਬਣੀ ਸੀ, ਅੱਗੇ ਰਸਤਾ ਹੈ ਵੀ ਹੈ ਕਿ ਨਹੀਂ ਦੇਖਿਆ ਕਦੇ ਨਹਿਰ 'ਚ ਪੈ ਜਾਂਦੇ। ਉਹ ਦੇਖ ਸਕਦੇ ਹੋ ਅੱਗੇ ਮਾਈਨਿੰਗ ਦਫ਼ਤਰ ਜਾਣ ਦਾ ਰਸਤਾ ਵੀ ਟੁੱਟ ਗਿਆ ਸਾਰਾ। ਦੇਖ ਸਕਦੇ ਹੋ ਜਿਹੜੇ ਰੋਡ ਦੇ ਪੁਲ ਦੇ ਕਹਿੰਦੇ ਐਂਗਲ ਹੁੰਦੇ ਆ, ਉਹ ਵੀ ਟੁੱਟ ਗਏ, ਦੇਖੋ ਸਾਰੇ ਪੱਥਰ ਹੀ ਪੱਥਰ ਹੋ ਗਿਆ। ਇੱਧਰ ਦੇਖ ਸਕਦੇ ਹੋ ਪੁਲ, ਇੱਥੋਂ ਪਾਣੀ ਟੱਪਦਾ ਸੀ ਉਦੋਂ। ਰੋਡ ਦਾ ਹਾਲ ਦੱਸ, ਰੋਡ ਦਾ ਹਾਲ ਦੱਸ। ਆਹ ਦੇਖੋ ਐਂਗਲ।
ਹਾਂਜੀ, ਦੇਖ ਸਕਦੇ ਹੋ ਇੱਥੋਂ ਪਾਣੀ ਟੱਪਦਾ ਸੀ ਉਦੋਂ। ਇਹ ਵੀਡੀਓ ਦੇਖੀ ਹੋਣੀ ਆ। ਉਹ ਕੰਮ ਲੱਗਿਆ ਥੱਲੇ, ਚੈਨ ਵਾਲੀ ਮਸ਼ੀਨ ਲੱਗੀ ਹੋਈ ਹੈ, ਜੈਕਟਰ ਨੂੰ ਜਾ ਰਿਹਾ ਪਾਣੀ ਸਿੱਧਾ। ਦੇਖੋ ਇੱਧਰ ਕੰਮ ਵੀ ਲੱਗਾ ਹੋਇਆ ਤੇ ਕਿੰਨਾ ਖੌਫਨਾਕ ਪਾਣੀ ਆਇਆ ਸੀ ਤੇ ਪੁਲ ਅਹ, ਰੁੜ ਕੇ ਆਪਣੇ ਜਿਹੜੇ ਇੱਥੇ ਪਾਰਕ ਹੁੰਦੇ ਰਹੇ ਆ, ਇੱਥੇ ਵੀ ਇੱਕ ਸਾਈਡ ਪਾਰਕ ਤੇ ਇੱਕ ਸਾਈਡ ਇੱਧਰ ਪਾਰਕ ਜਿੱਥੇ ਪੱਥਰ ਪਏ ਆ। ਪਾਰਕ ਹੁਣ ਲੱਭ ਨਹੀਂ ਰਹੇ। ਇਹ ਨਹਿਰ ਤਿਆਰ ਹੁੰਦੇ ਵੀ ਟਾਈਮ ਲੱਗ ਹੀ ਜਾਣਾ। ਅੱਗੇ ਵੀ ਜਿਹੜੀ ਜੈਕਟਰ ਵਾਲੀ ਨਹਿਰ ਰੁੜੀ ਹੈ, ਉੱਥੇ ਵੀ ਹਲੇ ਕੰਮ ਲੱਗਣਾ। ਪਹਿਲਾਂ ਇੱਥੇ ਸਟਾਰਟ ਹੋਏਗਾ, ਫਿਰ ਉੱਥੇ ਜਾ ਕੇ ਲੱਗੇਗਾ, ਫਿਰ ਇਹ ਨਹਿਰ ਚਾਲੂ ਹੁੰਦੀ ਹੈ। ਕੁਛ ਛੇ ਮਹੀਨੇ ਇਹ ਨਹਿਰ ਚਾਲੂ ਹੋਣੀ। ਤੇ ਚਲੋ ਅੱਗੇ ਜਾ ਕੇ ਤੁਹਾਨੂੰ ਦੱਸਦੇ ਹਾਂ। ਦੇਖ ਸਕਦੇ ਹੋ ਉੱਧਰ ਸਾਹਮਣੇ ਤੁਸੀਂ, ਇੱਧਰੋਂ ਵੀ ਕਿਸੇ ਬੰਦੇ ਨੇ ਵੀਡੀਓ ਬਣਾਈ ਜਦੋਂ ਡੈਮ ਉੱਤੋਂ ਪਾਣੀ ਟੱਪਣ ਡਿਆ ਸੀ ਉੱਪਰੋਂ ਪੁਲ ਦੇ ਉੱਤੋਂ, ਫਲੱਡ ਗੇਟਾਂ ਦੇ ਉੱਤੋਂ, ਤੇ ਉੱਪਰ ਆਪਣੇ ਸਰਦਾਰ ਅੰਕਲ ਜਿਹੜੇ ਸੀ, ਬਜ਼ੁਰਗ ਅੰਕਲ ਚੜ੍ਹੇ ਸੀ ਉੱਤੇ, ਤੇ ਉਹ ਵੀਡੀਓ ਮੈਂ ਟੈਗ ਕਰਦਾ। ਦੇਖੋ ਹੁਣ ਕਿੰਨਾ ਸ਼ਾਂਤ ਆ, ਤੇ ਉਦੋਂ ਕੀ ਮਾਹੌਲ ਸੀ, ਉਦੋਂ ਪਾਣੀ ਕਿੰਨਾ ਸੀ ਇੱਥੇ। ਤੇ ਹੁਣ ਰੋਡ ਰਾਡ ਟੁੱਟ ਗਏ ਆ, ਪੁਲ ਪਲ ਟੁੱਟ ਗਏ ਆ, ਹੁਣ ਚੱਲ ਰਿਹਾ ਕੰਮ। ਫਿਰ ਮੈਂ ਕਹਿੰਦਾ ਮਾਧੋਪੁਰ ਦੀ ਬਿਊਟੀ ਫਿਰ ਵਾਪਸ ਆ ਜਾਏ, ਕਿਉਂਕਿ ਦੂਰੋਂ ਦੂਰੋਂ ਲੋਕੀ ਮਾਧੋਪੁਰ ਦੇਖਣ ਆਉਂਦੇ ਰਹੇ ਆ, ਕਿਉਂਕਿ ਇੱਥੇ ਪਾਰਕ ਵੀ ਹੈ, ਪਾਣੀ ਵੀ ਹੈ, ਢੱਕੀਆਂ ਵੀ ਹੈ, ਚੜ੍ਹਾਈਆਂ ਵੀ ਹੈ, ਇੱਕ ਹਿਸਾਬ ਦੇ ਪਹਾੜ ਵੀ ਹੈ। ਪਾਣੀ ਇੰਨਾ ਹੀ, ਕਿਉਂਕਿ ਮੇਨ ਰਾਵੀ ਇੱਥੋਂ ਸ਼ੁਰੂ ਹੁੰਦੀ ਹੈ। ਪੰਜਾਬ ਦਾ ਪਹਿਲਾ ਡਿਸਟ੍ਰਿਕਟ ਹੈ ਇਹ ਪਠਾਨਕੋਟ, ਜਿੱਥੋਂ ਪਾਣੀ ਸ਼ੁਰੂ ਹੁੰਦਾ, ਤੇ ਪਲੱਸ ਜੰਮੂ ਦਾ ਬਾਰਡਰ, ਹਿਮਾਚਲ ਦਾ ਬਾਰਡਰ ਤੇ ਆਪਣੇ ਇੰਟਰਨੈਸ਼ਨਲ ਬਾਰਡਰ ਜਿਹੜਾ ਜਾਂਦਾ ਆਪਣੇ ਪਾਕਿਸਤਾਨ ਦਾ, ਉਹ ਵੀ ਇੱਥੋਂ ਲੱਗਦਾ ਵਾ। ਤੇ ਇਹ ਹਾਲ ਹੈ ਇੱਥੋਂ ਦਾ। ਨਾ ਆਪਣੇ ਸ਼ਾਮਾਂ ਵੇਲੇ ਗੋਲ ਗੱਪਿਆਂ ਦੀ ਰੇਹੜੀ ਲੱਗਦੀ ਸੀ ਆ ਇਹ ਜਗ੍ਹਾ ਤੇ। ਹੁਣ ਇਸ ਵਕਤ ਜੇ ਆਪਾਂ ਮਾਧੋਪੁਰ ਤੋਂ ਬਾਹਰ ਨੂੰ ਨਿਕਲਣਾ, ਤੁਸੀਂ ਜਾਂ ਥਰਿਆਲ ਵਾਲੇ ਪਾਸੋਂ ਜਾ ਸਕਦੇ ਹੋ ਜਿੱਧਰੋਂ ਅਸੀਂ ਆਏ ਆ, ਤੇ ਜਾਂ ਤੁਸੀਂ ਇਹ ਰਸਤਾ ਇੱਕ ਸਿੰਗਲ ਰੋਡ ਜਿਹੜਾ ਉੱਪਰ ਨੂੰ ਢੱਕੀ ਵਾਲੇ ਪਾਸੇ ਨੂੰ ਜਾਂਦਾ ਹੈ, ਕਿਉਂਕਿ ਜਗਟਰ ਵਾਲਾ ਜਿਹੜਾ ਰਸਤਾ ਹੈ ਉਹ ਬੰਦ ਹੈ, ਤੇ ਜਿਹੜਾ ਪੁਲ ਹੈ ਜਿਹੜਾ ਲਖਨਪੁਰ ਨੂੰ ਜਾਂਦਾ ਉਹ ਵੀ ਬੰਦ ਹੈ, ਕਿਉਂਕਿ ਅਸੀਂ ਲਾਸਟ ਟਾਈਮ ਹੁਣ ਨਿਕਲੇ ਆ ਤੇ ਉਸ ਤੋਂ ਬਾਅਦ ਇਹਨਾਂ ਬੰਦ ਕਰਤਾ। ਤੇ ਹੁਣ ਇਹ ਸਿੱਧਾ ਰਸਤਾ ਹਾਈਵੇ ਦੇ ਨਾਲ ਜੁੜਨਾ। ਤੇ ਚਲੋ।